ਬਹੁਤ ਦੁਖਦਾਈ ਘਟਨਾ ਸਾਡੇ ਇਲਾਕੇ ਦੇ ਅੰਦਰ ਜੋ ਉੜਦਨ ਪਿੰਡ ਹੈ, ਉਹ ਜਿਹੜੀ ਵਾਪਰੀ ਆ। ਇਹ ਸਾਰੀ ਸੰਗਤ ਕੱਲ੍ਹ ਗੁਰਦੁਆਰਾ ਸਾਹਿਬ ਜਿਹੜਾ ਖਰਾਲਗੜ੍ਹ ਗੁਰੂ ਰਵਿਦਾਸ ਜੀ ਦਾ ਬਹੁਤ ਵੱਡਾ ਸਥਾਨ ਹੈ, ਪੂਰੀ ਸੰਗਤ ਪਿੰਡ ਦੇ ਵਿੱਚ ਉੱਥੇ ਗਈ ਹੋਈ ਸੀ। ਤਾਂ ਉਹ ਤੋਂ ਬਾਅਦ ਮੱਥਾ ਟੇਕ ਕੇ ਇਹ ਵਾਪਸ ਡੇਰਾ ਬੱਲਾਂ, ਬਹੁਤ ਜਿਹੜਾ ਇਤਿਹਾਸਕ ਗੁਰੂ ਰਵਿਦਾਸ ਜੀ ਦਾ ਸਥਾਨ ਆ, ਉੱਥੇ ਜਾ ਰਹੇ ਸੀ। ਤਾਂ ਰਾਤ ਦੇ ਵਿੱਚ ਹੀ ਗੱਡੀ ਜਦੋਂ ਤੇਜ਼ ਸਪੀਡ ਤੋਂ ਕੱਟ ਕਰਨ ਲੱਗੀ ਤੇ ਉਹ ਗੱਡੀ ਜਿਹੜੀ ਸੀ ਉੱਥੇ ਉਹ ਪਲਟਾ ਖਾ ਗਈ, ਜਿਹਦੇ ਵਿੱਚ ਤਿੰਨ ਜਿਹੜੀਆਂ ਹੈਗੀਆਂ ਮੌਤਾਂ ਜਿਹੜੀਆਂ ਹੋ ਗਈਆਂ। ਇੱਕ ਬੱਚੀ ਸੀ, ਇੱਕ ਫੀਮੇਲ ਸੀ ਔਰਤ, ਇੱਕ ਸਾਡਾ ਉੱਥੇ ਮਹਿੰਦਰ ਸਿੰਘ ਸਾਬਕਾ ਸਰਪੰਚ, ਉਹਨਾਂ ਦੇ ਭਰਾ ਸੀਗੇ।
ਇਹ ਸੰਗਤ ਖਰਾਲਗੜ੍ਹ ਤੋਂ ਜੀ ਆਪਣਾ ਬੱਲਾਂ 'ਚ ਜਾ ਰਹੀ ਸੀਗੀ ਜੀ। ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇਕੰਟਰੋਲ ਹੋ ਗਈ।
ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਆਪਣਾ ਉੜਦਨ ਪਿੰਡ ਦੁਖਦਾਈ ਘਟਨਾ ਘਟੀ ਹੈ ਜੀ, ਦਿਓ ਜਾਣਕਾਰੀ, ਤੁਸੀਂ ਪਹੁੰਚੇ ਵੀ ਹੋ ਮੌਕੇ 'ਤੇ ਜੀ।
ਬਹੁਤ ਦੁਖਦਾਈ ਘਟਨਾ ਸਾਡੇ ਇਲਾਕੇ ਦੇ ਅੰਦਰ ਜੋ ਉੜਦਨ ਪਿੰਡ ਹੈ, ਉਹ ਜਿਹੜੀ ਵਾਪਰੀ ਆ। ਇਹ ਸਾਰੀ ਸੰਗਤ ਕੱਲ੍ਹ ਗੁਰਦੁਆਰਾ ਸਾਹਿਬ ਜਿਹੜਾ ਖਰਾਲਗੜ੍ਹ ਗੁਰੂ ਰਵਿਦਾਸ ਜੀ ਦਾ ਬਹੁਤ ਵੱਡਾ ਸਥਾਨ ਹੈ, ਉੱਥੇ ਜਾ ਕੇ ਇਹ ਨਤਮਸਤਕ ਹੋਣ ਦੇ ਲਈ ਹਰ ਸਾਲ ਹੀ ਜਾਂਦੇ। ਇਸ ਵਾਰ ਵੀ ਜਿਹੜੀ ਪੂਰੀ ਸੰਗਤ ਪਿੰਡ ਦੇ ਵਿੱਚ ਉੱਥੇ ਗਈ ਹੋਈ ਸੀ। ਤਾਂ ਉਹ ਤੋਂ ਬਾਅਦ ਮੱਥਾ ਟੇਕ ਕੇ ਇਹ ਵਾਪਸ ਡੇਰਾ ਬੱਲਾਂ, ਬਹੁਤ ਜਿਹੜਾ ਇਤਿਹਾਸਕ ਗੁਰੂ ਰਵਿਦਾਸ ਜੀ ਦਾ ਸਥਾਨ ਆ, ਉੱਥੇ ਜਾ ਰਹੇ ਸੀ। ਤਾਂ ਰਾਤ ਦੇ ਵਿੱਚ ਹੀ ਗੱਡੀ ਜਦੋਂ ਤੇਜ਼ ਸਪੀਡ ਤੋਂ ਕੱਟ ਕਰਨ ਲੱਗੀ ਤੇ ਉਹ ਗੱਡੀ ਜਿਹੜੀ ਸੀ ਉੱਥੇ ਉਹ ਪਲਟਾ ਖਾ ਗਈ ਮੋੜ ਤੋਂ ਆ ਕੇ। ਤਾਂ ਉੱਥੇ ਬੜਾ ਭਾਰੀ ਜਿਹੜਾ ਹੈਗਾ ਜਿੰਨੀ ਵੀ ਸੰਗਤ ਸੀਗੀ ਉਹਨਾਂ ਦਾ ਨੁਕਸਾਨ ਹੋਇਆ, ਜਿਹਦੇ ਵਿੱਚ ਤਿੰਨ ਜਿਹੜੀਆਂ ਹੈਗੀਆਂ ਮੌਤਾਂ ਜਿਹੜੀਆਂ ਹੋ ਗਈਆਂ। ਇੱਕ ਬੱਚੀ ਸੀ, ਇੱਕ ਫੀਮੇਲ ਸੀ ਔਰਤ, ਇੱਕ ਸਾਡਾ ਉੱਥੇ ਮਹਿੰਦਰ ਸਿੰਘ ਸਾਬਕਾ ਸਰਪੰਚ, ਉਹਨਾਂ ਦੇ ਭਰਾ ਸੀਗੇ। ਇਹ ਸਾਰੇ ਹੀ ਉੜਦਨ ਪਿੰਡ ਤੋਂ ਸੀ। ਬਾਕੀ ਤੀਹ ਚਾਲੀ ਆਦਮੀ, ਚਾਲੀ ਪੰਤਾਲੀ ਬੰਦੇ ਜਿਹੜੇ ਹੈਗੇ ਆ, ਉਹ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋਏ ਹੈਗੇ ਆ। ਤੇ ਬਹੁਤ ਜਿਹੜੀ ਦੁਖਦਾਈ ਘਟਨਾ ਹੈ। ਤੇ ਸਾਡੀ ਵੀ ਜਿਹੜੀ ਪੂਰੀ ਟੀਮ ਉੱਥੇ ਜਿਹੜੀ ਹੈਗੀ ਆ, ਉਹ ਪੂਰੀ ਨਾਲ ਦੀ ਨਾਲ ਹੀ ਡਟ ਗਈ। ਮੈਂ ਆਪ ਵੀ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਆਇਆ। ਸਾਡੇ ਜਿਹੜੇ ਵਰਕਰ ਸੀਗੇ ਉਹ ਪੂਰੇ ਪਰਿਵਾਰਾਂ ਦੀ ਦੇਖਭਾਲ ਦੇ ਲਈ ਜਾਂ ਜੋ ਵੀ ਉਹ ਆਪਣੇ ਵੱਲੋਂ ਜਿਹੜੇ ਸੀਗੇ ਉਹ ਕਰ ਸਕਦੇ ਹੋਏ ਸੀ। ਤੇ ਅਸੀਂ ਵੀ ਆਪਣੀ ਸਾਰੀ ਟੀਮ ਦੇ ਨਾਲ ਉੱਥੇ ਪਰਿਵਾਰਾਂ ਦੇ ਨਾਲ ਦੁੱਖ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਤਾਂ ਇਹੀ ਪਰਮਾਤਮਾ ਦੇ ਕੋਲ ਅਰਦਾਸ ਕਰਦੇ ਹਾਂ ਕਿ ਉਹ ਜਿਹੜੀਆਂ ਰੂਹਾਂ ਨੇ ਜਿੱਥੇ ਉਹਨਾਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣਾ, ਤੇ ਜਿਹੜੇ ਵੀ ਇੰਜਰਡ ਹੋਏ ਹੈਗੇ ਆ, ਜ਼ਖਮੀ ਹੋਏ ਆ, ਉਹਨਾਂ 'ਤੇ ਐਸੀ ਮਿਹਰ ਕਰਨੀ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਘਰਾਂ ਨੂੰ ਉਹ ਵਾਪਸ ਆਉਣ।
ਡੈਥ ਕਿੰਨਿਆਂ ਦੀ ਹੋਈ ਹੈ ਜੀ?
ਤਿੰਨ ਜਣਿਆਂ ਦੀ ਹੋਈ ਹੈ ਡੈਥ।
ਜਿਹਦੇ ਵਿੱਚ ਕੀ ਕੀ-
ਇੱਕ ਬੱਚੀ ਹੈ, ਇੱਕ ਲੇਡੀ ਹੈ ਤੇ ਇੱਕ ਮੇਲ ਹੈ। ਤਿੰਨ ਜਣਿਆਂ ਦੀ ਡੈਥ ਹੋਈ ਹੈਗੀ ਆ।
ਧੰਨਵਾਦ। ਇਹ ਦੁਖਦਾਈ ਘਟਨਾ 'ਚ ਤੁਸੀਂ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਅ, ਸਰਕਾਰ ਤੋਂ ਅ, ਇਹ ਸਾਡੀ ਮੰਗ ਹੈ ਕਿ ਜਿੰਨੇ ਵੀ ਮ੍ਰਿਤਕ ਜਿਹੜੀਆਂ ਰੂਹਾਂ ਨੇ, ਉਹਨਾਂ ਦੇ ਵਾਰਸਾਂ ਨੂੰ ਦਸ ਦਸ ਲੱਖ ਰੁਪਇਆ ਦਿੱਤਾ ਜਾਵੇ ਅਤੇ ਜੋ ਜ਼ਖਮੀ ਨੇ ਉਹਨਾਂ ਦਾ ਮੁਫਤ ਇਲਾਜ ਕੀਤਾ ਜਾਵੇ ਅਤੇ ਵੱਧ ਤੋਂ ਵੱਧ ਜਿਹੜੀ ਉਹਨਾਂ ਦੀ ਮਾਲੀ ਸਹਾਇਤਾ ਉਹ ਕੀਤੀ ਜਾਣੀ ਚਾਹੀਦੀ ਹੈ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕਿੱਥੋਂ ਜਾ ਰਹੀ ਸੀ ਸੰਗਤ?
ਇਹ ਸੰਗਤ ਕਰਾਲਗੜ੍ਹ ਤੋਂ ਜੀ ਆਪਣਾ ਬੱਲਾਂ 'ਚ ਜਾ ਰਹੀ ਸੀਗੀ ਜੀ। ਅਚਾਨਕ ਬ੍ਰੇਕ ਫੇਲ ਹੋਣ ਕਰਕੇ ਗੱਡੀ ਬੇਕੰਟਰੋਲ ਹੋ ਗਈ।
ਇਹ ਗੱਡੀ ਕਿਹੜੀ ਸੀਗੀ ਇਹ?
ਕੈਂਟਰ ਹੈ ਜੀ।
ਅੱਛਾ, ਕਿੰਨੀ ਮਤਲਬ ਸੰਗਤ ਕਿੰਨੀ ਸੀਗੀ?
ਸੰਗਤ ਹੈ ਜੀ ਚਾਲੀ ਪੰਜਾਹ ਬੰਦੇ, ਸੱਠ।
ਤੇ ਇਹ ਕਿੰਨਾ ਮਤਲਬ ਜ- ਜਾਨੀ ਨੁਕਸਾਨ ਮਤਲਬ?
ਜਾਨੀ ਨੁਕਸਾਨ ਦਾ ਤਿੰਨ ਮੌਤਾਂ ਹੋ ਗਈਆਂ।
ਤੇ ਜ਼ਖਮੀ ਕਿੰਨੇ ਹੈਗੇ ਆ?
ਜ਼ਖਮੀ ਤੁਹਾਡੇ ਸਾਹਮਣੇ ਪਏ ਆ ਜੀ, ਕੁਛ ਪੀ ਜੀ ਆਈ ਪਏ ਆ, ਤਿੰਨ ਹੋਸਪਿਟਲ ਪਿੱਛੇ ਪਏ ਆ ਕੁਛ।
ਇਹ ਟੋਰੋਵਾਲ ਕੋਲ ਹੋਇਆ ਹਾਦਸਾ ਜੀ?
ਹਾਂਜੀ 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 ਹਾਂਜੀ।
ਕੈਂਟਰ ਪਲਟ ਗਿਆ।
ਕੈਂਟਰ ਪਲਟ ਗਿਆ ਜੀ।
ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ, ਜ਼ਿਲ੍ਹਾ patiala, ਤਹਿਸੀਲ rajpura ਜੀ। ਇਹ ਆਪਣਾ ਕਰਾਲਗੜ੍ਹ ਜਾ ਰਹੇ ਤੇ ਜੀ। ਕਰਾਲਗੜ੍ਹ 'ਤੇ ਆਉਂਦੇ ਹੋਏ ਮੱਥਾ ਟੇਕ ਕੇ ਜੀ, ਗੱਡੀ ਆ ਰਹੀ ਸੀ, ਗੱਡੀ ਕੀ ਬ੍ਰੇਕ ਫੇਲ ਹੋਣ ਕਾਰਨ ਤਾਂ ਇਹ ਹਾਦਸਾ ਵਾਪਰਿਆ ਜੀ। ਸਰਕਾਰ ਨੂੰ ਇਹੀ ਕਹਾ ਜੀ, ਗਰੀਬ ਲੋਕ ਹੈ, ਦੇਖੋ ਇਹਨਾਂ ਦਾ ਜੋ ਵੀ ਹੈ ਮਾੜਾ ਮੋਟਾ ਦਵਾਈ ਬੂਟੀ ਆਪਣਾ ਕਰਿਆ ਜਾਹਾ ਜੀ। ਇਸ ਦੇ ਉੱਪਰ ਕਿਆ ਕਰ ਸਕਾਂ ਜੀ, ਤਿੰਨ ਮੌਤਾਂ ਹੋ ਗਈਆਂ ਜੀ, ਸਾਨੂੰ ਪਤਾ ਹੀ ਹੈ। ਹਾਂ ਜੀ, ਤਹਿਸੀਲ rajpura, ਪਿੰਡ ਉੜਦਨ ਹੈ ਜੀ ਆਪਣਾ, ਉੜਦਨ ਕੀ ਸੰਗਤ ਹੈ। ਠੀਕ ਹੈ ਜੀ, ਬਾਕੀ ਸਾਰੇ ਸਾਹਮਣਾ ਜੀ, ਦੇਖੋ ਹਸਪਤਾਲ ਦੇ ਵਿੱਚ ਸਾਰੇ ਪਏ ਹੈ ਜੀ। ਇਹ ਮੌਕਾ ਜ਼ਰੂਰ ਹੋਣਾ ਚਾਹੀਦਾ ਹੈ।